ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਜਿਹੜਾ ਸ਼ਾਮ ਦਾ ਹੋ ਗਿਆ, ਸਾਢੇ ਚਾਰ ਹੋ ਗਏ ਹੋਣੇ ਆ। ਸਾਢੇ ਚਾਰ ਹੋਏ ਆ ਕਿ ਜ਼ਿਆਦਾ ਹੋ ਗਿਆ?
ਹਾਂ, ਬਿਆਲੀ।
ਸਾਢੇ ਪੌਣੇ ਪੰਜ ਹੀ ਹੋ ਚੱਲੇ ਫਿਰ ਤਾਂ। ਇੱਧਰ ਆਪਾਂ ਬਣਾ ਰਹੇ ਹਾਂ ਸਬਜ਼ੀ ਚੁੱਲ੍ਹੇ ਤੇ। ਸਬਜ਼ੀ ਆਪਾਂ ਬਣਾਉਣ ਲੱਗੇ ਹਾਂ ਆਹ ਸੂੰਗਰੇ। ਸੂੰਗਰੇ ਹੀ ਹੁੰਦੇ ਆ ਨਾ ਆਹ, ਮੂੰਗਰੇ ਤਾਂ ਹੁੰਦੇ ਆ, ਮੂੰਗਰੇ ਤਾਂ ਮੂਲੀਆਂ ਵਾਲੇ ਨਹੀਂ ਹੁੰਦੇ। ਹਾਂ, ਸੂੰਗਰੇ। ਇਹ ਥੋੜ੍ਹੇ ਜਿਹੇ ਆਪਾਂ ਉੱਥੋਂ ਹੀ ਲੈ ਕੇ ਆਏ ਸੀ, ਉਸ ਦਿਨ ਖਾਈ ਗਏ ਸੀ ਡੈਡੀ ਦਾ ਪਤਾ ਲੈਣ। ਉਹਨਾਂ ਦੇ ਘਰੇ ਹੀ ਇੱਕ ਬੂਟਾ ਜਿਹਾ, ਉਹਦੇ ਤੇ ਬਹੁਤ ਲੱਗੇ ਵੇ ਸੀ ਕੁਛ। ਉਹਨਾਂ ਨੇ ਪਹਿਲਾਂ ਇੱਕ ਦਿਨ ਸ਼ਾਮ ਨੂੰ ਤੋੜ ਕੇ ਬਣਾ ਲਿਆ, ਅਗਲੇ ਦਿਨ ਥੋੜ੍ਹੇ ਜਿਹੇ ਅਸੀਂ ਲੈ ਆਂਦੇ। ਅੱਜ ਪਹਿਲੇ ਦਿਨ ਹੀ ਸਬਜ਼ੀ ਬਣਾਉਣ ਲੱਗੇ ਆ ਇਹ ਹੁਣ ਇਸ ਸੀਜ਼ਨ 'ਚ। ਇੱਧਰ ਚੱਲ ਰਹੀ ਗੁਰਬਾਣੀ ਰੇਡੀਓ ਦੇ ਵਿੱਚ, ਮੰਮੀ ਨੇ ਰੇਡੀਓ ਲਾ ਰੱਖਿਆ ਇੱਧਰ। ਮੰਮੀ ਪਾਣੀ ਪਿਆਉਣ ਲੱਗੇ ਉੱਧਰ ਪਸ਼ੂਆਂ ਨੂੰ। ਬਸ ਸਬਜ਼ੀ ਨੂੰ ਤੜਕਾ ਲਾ ਕੇ ਫਿਰ ਆਪਾਂ ਧਾਰਾਂ ਚੋਵਾਂਗੇ। ਹੁਣ ਤਾਂ ਜਿਹੜੀ ਠੰਡ ਆ ਕਾਫੀ ਜ਼ਿਆਦਾ ਵੱਧ ਗਈ ਆ। ਅੱਜ ਤਾਂ ਧੁੱਪ ਜਿਹੜੀ ਮਸਾਂ ਹੀ ਨਿਕਲੀ, ਮੈਨੂੰ ਲੱਗਦਾ ਬਾਰਾਂ ਵੱਜ ਗਏ ਸੀ ਜਦੋਂ ਧੁੱਪ ਨਿਕਲੀ ਹੈ, ਤੇ ਹੁਣ ਫੇਰ ਬਸ ਸੂਰਜ ਦਾ ਪਤਾ ਹੀ ਨਹੀਂ ਲੱਗਦਾ ਗਾ।
ਠੰਡ ਕਿੱਦਾਂ, ਠੰਡ ਤਾਂ ਹੈ ਹੀ ਨਹੀਂ।
ਠੰਡ ਹੈਗੀ ਹੈ, ਕਿਉਂ ਨਹੀਂ?
ਗਰਮੀ ਤਾਂ ਵਧੀ ਜਾਂਦੀ ਆ।
ਹੋਰ ਠੰਡ ਇਹ ਬਾਅਦ ਚ ਪੈਣੀ ਆ। ਕੀ ਲਾਉਣਾ ਇਹਨੂੰ?
ਹੂੰ।
ਕੀ ਲਾਉਣਾ?
ਇੱਥੇ ਰੱਖਿਆ।
ਨੂਨ ਲਾਉਣਾ।
ਹੂੰ।
ਹਰਮਨ ਖਾ ਰਿਹਾ ਅਮਰੂਦ। ਇੰਨਾ ਪੱਕਿਆ ਜਿਹਾ ਅਮਰੂਦ ਲਿਆ, ਇੰਨਾ ਨੂਨ ਲਾਈ ਜਾਂਦਾ। ਬਸ ਬਸ, ਮਿਰਚਾਂ ਕੀ ਕਰਨੀਆਂ?
ਇਹੀ ਪਿਆ ਸੀ। ਥੋੜ੍ਹੀਆਂ ਪਾ ਲੈਂਦੇ।
ਨਵੇਂ ਨਵੇਂ ਕੰਮ ਕਰਦਾ। ਇੱਕ ਥਾਂ ਤੇ ਪਾ ਲਈਆਂ। ਚੱਕ। ਲਓ ਜੀ, ਇੱਧਰ ਪਿਆਜ਼ ਆਪਣੇ ਭੱਜ ਗਏ ਆ। ਇਹਦੇ ਵਿੱਚ ਆਪਾਂ ਪਾ ਦਿੰਨੇ ਆ ਨੂਣ ਮਿਰਚ। ਇਹ ਜਿਹੜੇ ਸੁੰਗਰੇ ਉਹ ਤਾਂ ਆਪਣੇ ਥੋੜੇ ਜਿਹੇ ਸੀ, ਬਾਕੀ ਆਪਾਂ ਪਾ ਲਏ ਆਲੂ ਵਿੱਚ। ਰਾਤ ਦਾ ਡੰਗ ਤਾਂ ਹੋ ਹੀ ਜਾਊਗਾ। ਸੁਬਾਹ ਵਾਸਤੇ ਵੀ ਮੰਮੀ ਨੇ ਮੇਥੇ ਤੋੜਤੇ, ਮੇਥਿਆਂ ਵਾਲੀਆਂ ਰੋਟੀਆਂ ਬਣਾ ਲਾਂਗੇ। ਮੈਂ ਅੱਜ ਕਿਸੇ ਦਾ ਸੂਟ ਸਿਲਾਈ ਕਰਕੇ ਦੇਣਾ ਸੀ, ਅੱਜ ਉਹਦੇ ਤੇ ਛੁੱਟੀ ਲਾਈ ਹੈ ਦਿਨੇ ਦਿਨੇ ਸਾਰਾ ਦਿਨ। ਰਾਤ ਕੱਟਿਆ ਸੀ, ਅੱਜ ਸਾਰਾ ਸਿਲਾਈ ਕਰਕੇ ਤਰਪਾਈ ਕਰਕੇ ਹੁਣ ਭੇਜਤਾ। ਗਿਆ ਤੇਰਾ ਚਾਚਾ?
ਹੂੰ।
ਗਿਆ, ਲੈ ਗਿਆ ਸੂਟ?
ਹੂੰ, ਕੱਲ ਮੈਨੂੰ ਛੁੱਟੀ ਆ।
ਹੂੰ, ਕੱਲ ਨੂੰ ਹਰਮਨ ਦੇ ਸਕੂਲ 'ਚ ਹੈਗੀ ਮੀਟਿੰਗ। ਹੁਣ ਬਸ ਛੁੱਟੀਆਂ ਹੋ ਜਾਣਗੀਆਂ, ਟੈਸਟ ਹੋ ਗਏ, ਉਹ ਮੀਟਿੰਗ ਰੱਖੀ ਉਹਨਾਂ ਨੇ, ਹੁਣ ਛੁੱਟੀਆਂ ਹੋ ਜਾਣਗੀਆਂ।
ਆਪਾਂ ਤੜਕਾ ਭੁੰਨ ਲਿਆ, ਹੁਣ ਇਹਦੇ ਵਿੱਚ ਪਾ ਦਿੰਦੇ ਹਾਂ ਸਬਜ਼ੀ। ਮਾੜਾ ਜਿਹਾ ਪਾਣੀ ਆਪਾਂ ਲਾਵਾਂਗੇ ਤੜਕੇ ਨੂੰ, ਨਹੀਂ ਫਿਰ ਬਾਹਲਾ ਮੱਚ ਜਾਂਦਾ ਤੜਕਾ। ਥੋੜ੍ਹਾ ਜਿਹਾ ਬਸ ਪਾਇਆ ਪਾਣੀ ਮਾੜਾ ਜਿਹਾ, ਨਹੀਂ ਫਿਰ ਬਾਹਲੇ ਮੱਚ ਜਾਂਦੇ ਆ ਗੰਢੇ ਜਿਹੜੇ ਆ। ਹੁਣ ਇਹਦੇ ਵਿੱਚ ਬਸ ਆਲੂ ਪਾ ਦਾਂਗੇ ਤੇ ਨਾਲ ਹੀ ਜਿਹੜੇ ਸੂੰਗਰੇ ਆ ਉਹ ਪਾ ਦਾਂਗੇ। ਰਾਤ ਬਣਾਈ ਸੀ ਆਪਾਂ ਗੋਭੀ, ਗੋਭੀ ਵੀ ਉਸ ਦਿਨ ਉੱਥੋਂ ਹੀ ਆਈ ਸੀ ਖਾਈਓ। ਇੱਕ ਵੈਂਗ ਇੱਕ ਵੈਂਗਣੀ ਆਈ ਸੀ, ਇੱਕ ਗੋਭੀ ਆਈ ਸੀ, ਇੱਕ ਆਹ ਸੂੰਗਰੇ ਆਏ ਸੀ। ਤਿੰਨ ਸਬਜ਼ੀਆਂ ਆਈਆਂ ਸੀ, ਨਾਲ ਅਮਰੂਦ, ਨਾਲ ਕਿੰਨੂ। ਕਿੰਨੂ ਲੈ ਤਾਂ ਆਉਂਦੇ ਆ, ਖਾਣ ਦਾ ਟਾਈਮ ਨਹੀਂ ਲੱਗਦਾ, ਸਾਰੀ ਦਿਹਾੜੀ ਹੀ ਲੰਘ ਜਾਂਦੀ ਹੈ ਬਸ। ਸੁਬਾਹ ਛੇਤੀ ਛੇਤੀ ਕੰਮ ਕਰਕੇ ਤੇ ਮਸ਼ੀਨ 'ਤੇ ਬਹਿ ਜਾਈਦਾ, ਵਿੱਚ ਦੀ ਚਾਹ ਬਣਾ ਲਓ, ਰੋਟੀ ਪਕਾ ਲਓ, ਫਿਰ ਫਿਰ ਇਸ ਵੇਲੇ ਸ਼ਾਮ ਦਾ ਟਾਈਮ ਹੋ ਜਾਂਦਾ, ਦੁਪਹਿਰ ਦੀ ਰੋਟੀ ਬਣਾ ਲਈਦੀ ਆ ਉੱਠ ਕੇ। ਕਿੰਨੂ ਖਾਣ ਦਾ ਟਾਈਮ ਨਹੀਂ ਲੱਗਦਾ, ਲੈ ਆਉਂਦੇ ਆ ਤੋੜ ਕੇ। ਆਹ ਦੇਖੋ, ਬਸ ਇਸ ਤਰ੍ਹਾਂ ਹੀ ਜਿਹੜੀ ਸਬਜ਼ੀ ਆਪਣੀ ਇਹ ਬਣ ਜਾਣੀ ਹੈ ਸੌਖੇ ਜਿਹੇ ਤਰੀਕੇ ਨਾਲ। ਲਓ ਜੀ, ਲੂਣ ਮਿਰਚ ਜਿਹੜੀ ਇਸ ਤਰ੍ਹਾਂ ਹੀ ਰਲ ਗਈ ਹੈ। ਹੁਣ ਬਸ ਆਪਾਂ ਇਹਨੂੰ ਰਿੱਝਣ ਦੇਵਾਂਗੇ। ਥੋੜ੍ਹਾ ਬਹੁਤਾ ਪਾਣੀ ਤੇ ਇਹਦੇ ਵਿੱਚ ਆਪ ਹੀ ਹੋ ਜਾਂਦਾ, ਉੱਤੋਂ ਢੱਕ ਦਿੰਨੇ ਆਪਾਂ, ਭਾਫ ਦੇ ਨਾਲ ਹੋ ਜਾਣਾ ਪਾਣੀ। ਤੇ ਉੱਧਰ ਆਪਾਂ ਦਹੀਂ ਜਮਾਉਂਦੇ ਹਾਂ, ਹੁਣ ਭਾਵੇਂ ਦੁੱਧ ਥੋੜ੍ਹਾ ਜਿਹਾ ਨਿੱਘਾ ਕਰਕੇ ਤੇ ਉਹਨੂੰ ਜਾਗ ਲਾਉਂਦੇ ਹਾਂ। ਮਲਾਈ ਮਲੂਈ ਤਾਂ ਮੈਂ ਲਾ ਕੇ ਰੱਖਿਆ ਹੀ ਸੀ ਉੱਧਰ ਰਸੋਈ 'ਚ। ਇਸ ਵੇਲੇ ਤਾਂ ਨਾ ਜਿਹੜੇ ਨਾਲ ਦੀ ਨਾਲ ਹੀ ਕੰਮ ਜੁੜੀ ਜਾਂਦੇ ਆ। ਉੱਧਰੋਂ ਸੁਬਾਹ ਸੁਬਾਹ ਬਹੁਤ ਕੰਮ ਦਾ ਕੱਸ ਹੋ ਜਾਂਦਾ, ਉੱਧਰੋਂ ਇਸ ਵੇਲੇ ਹੁਣ ਦਿਨਾਂ ਦਾ ਕਾਫੀ ਜ਼ਿਆਦਾ ਫਰਕ ਪੈ ਗਿਆ। ਇੱਕ ਜਦੋਂ ਕੋਈ ਐਂ ਕੰਮ ਕਰਦੇ ਨੇ ਸਿਲਾਈ ਦਾ ਚਾਹੇ ਕਾਸੇ ਦਾ, ਉਦੋਂ ਫਿਰ ਲਾਲਚ ਹੋ ਜਾਂਦਾ ਥੋੜ੍ਹਾ ਜਿਹਾ ਵੀ ਚੱਲ ਹੋਰ ਟਾਈਮ ਲਾ ਲਈਏ, ਹੋਰ ਟਾਈਮ ਲਾ ਲਈਏ, ਉਹਦੇ ਨਾਲ ਹੀ ਲੇਟ ਹੋ ਜਾਂਦਾ ਕੰਮ। ਇੱਕ ਟਾਈਮ ਤਾਂ ਥੋੜ੍ਹਾ ਹੋਇਆ ਹੁੰਦਾ ਤੇ ਆਹ ਹੁਣ ਬੱਦਲ ਜੇ ਵਿੱਚੇ ਤਾਂ ਹੋਏ ਪਏ, ਵਿੱਚੇ ਧੁੰਦ ਹੋਈ ਪਈ ਆ। ਜਦੋਂ ਧੁੱਪ ਨਹੀਂ ਹੁੰਦੀ ਉਦੋਂ ਤਾਂ ਐਂ ਲੱਗਦਾ ਬਸ ਜਿਵੇਂ ਪਤਾ ਨਹੀਂ ਕਿੰਨਾ ਕੁ ਲੇਟ ਹੋ ਗਏ ਆ ਕੰਮ ਤੋਂ। ਚਲੋ ਜੀ, ਆਪਾਂ ਸਮਾਨ ਆ ਰੱਖ ਦਈਏ, ਸਬਜ਼ੀ ਆਪਣੀ ਬਣੀ ਜਾਊਗੀ ਤੇ ਆਪਾਂ ਚੋਵਾਂਗੇ ਧਾਰਾਂ ਹੁਣ।
ਆਹ ਤਾਂ ਜੀ ਗਿੱਲੀਆਂ ਹੀ ਪਈਆਂ। ਅੱਜ ਜਿਹੜੀ ਧੁੱਪ ਬਹੁਤ ਘੱਟ ਸੀ ਤੇ ਅੱਗੇ ਪੈਂਟਾਂ ਹੁੰਦੀਆਂ ਮੋਟੀਆਂ ਜੀਨ ਦੀਆਂ, ਇਹ ਤਾਂ ਵੀ ਗਿੱਲੀਆਂ ਹੀ ਪਈਆਂ, ਅੰਦਰ ਪਾਉਣੀਆਂ ਪੈਣੀਆਂ। ਬਾਕੀ ਕੱਪੜੇ ਤਾਂ ਸਾਰੇ ਸੁੱਕ ਗਏ ਸੀ ਤੇ ਪੈਂਟਾਂ ਗਿੱਲੀਆਂ ਰਹਿ ਗਈਆਂ। ਅੰਦਰ ਪਾ ਦਿੰਦੇ ਹਾਂ ਸਟੋਰ 'ਚ, ਆਪੇ ਸੁੱਕ ਜਾਣਗੀਆਂ।
ਹਰਿੰਦਰ ਦੇਖੋ ਤੁਸੀਂ, ਨਾਲ ਨਾਲ ਕੰਮ ਨਾਲ ਨਾਲ।
ਨਾਲ ਨਾਲ ਬਿਜ਼ੀ ਰਹਿੰਦਾ। ਮੰਜੇ ਤੇ ਟੰਗ ਤੇ ਆਪੇ ਸੁੱਕ ਜਾਣਗੀਆਂ ਸਵੇਰ ਤੱਕ। ਮੰਜਾ ਵੀ ਲਿਆ ਚੱਕ ਲੈ ਆ, ਬਾਹਰ ਫੜ ਹਰਮਨ।
ਗਾਂ ਤੂੰ ਚਵਾਉਣੀ ਅੱਜ।
ਬਾਹਰ ਤੇ ਵੀ ਨਾ ਆਹ ਮਿਸਤਰੀ ਨੂੰ ਉਦੋਂ ਅਸੀਂ ਕਿਹਾ ਨਹੀਂ ਤੇ ਉਹਨੇ ਆਪ ਦੀ ਆਪ ਲਾਏ ਨਹੀਂ। ਇੱਥੇ ਲੱਕੜ ਦੇ ਗੁੱਟ ਕੇ ਜੇ ਉਹ ਲੱਗ ਜਾਂਦੇ ਆ, ਫਿਰ ਆਪੇ ਬਾਹਰ ਐ ਵੀ ਖੁੱਲਿਆ ਰਹਿੰਦਾ ਤੇ ਹੁਣ ਇੱਕ ਜਣੇ ਨੂੰ ਇਹ ਫੜਨਾ ਪੈਂਦਾ। ਉਦੋਂ ਦਿਨੇ ਥੋੜੀ ਜਿਹੀ ਧੁੱਪ ਸੀਗੀ, ਉਦੋਂ ਮੈਂ ਸੂਟ ਸਿਉਂ ਕੇ ਤਰਪਾਈ ਕਰਨੀ ਸੀ। ਉਦੋਂ ਮੈਂ ਮੰਜਾ ਬਾਹਰ ਕੱਢ ਲਿਆ, ਮੈਂ ਕਿਹਾ ਚਲੋ ਉੱਥੇ ਬਹਿ ਕੇ ਨਾਲ ਤਾਂ ਘੰਟਾ ਧੁੱਪ ਸੇਕ ਲੈਂਦੇ ਆ, ਨਾਲੇ ਤਰਪਾਈ ਹੋ ਜੂਗੀ। ਧੁੱਪ ਤਾਂ ਬਸ ਐਸੀ ਵੈਸੀ ਸੀ ਅੱਜ। ਮਿਸਤਰੀਆਂ ਨੂੰ ਵੀ ਜਿਹੜਾ ਕੰਮ ਕਹਿ ਕੇ ਕਰਾ ਲਓ ਉਹ ਕਰ ਦਿੰਦੇ ਆ, ਜਿਹੜਾ ਕੋਈ ਨਹੀਂ ਆਖੀਦਾ ਬਸ ਉਹ ਉੱਥੇ ਹੀ ਰਹਿ ਜਾਂਦਾ। ਇਹ ਗੁੱਟਕੇ 'ਚ ਜ਼ਿਆਦਾਤਰ ਇਹ ਲੱਗੇ ਵੇ ਆ ਸਾਰੇ ਘਰਾਂ ਦੇ, ਆਪਾਂ ਉਹਨੂੰ ਕਿਹਾ ਨਹੀਂ ਤੇ ਉਹਨੇ ਲਾਏ ਨਹੀਂ। ਨਹੀਂ ਤੇ ਇੱਥੇ ਲੱਕੜ ਦੇ ਗੁੱਟਕ ਲੱਗ ਜਾਣ ਨਾ, ਫਿਰ ਬਾਹਰ ਫੜਨਾ ਨਹੀਂ ਪੈਂਦਾ ਹੈਗਾ। ਹੁਣ ਜਦੋਂ ਐ ਮੰਜਾ ਬਾਹਰ ਕੱਢਣਾ, ਕੋਈ ਚੀਜ਼ ਬਾਹਰ ਕੱਢਣੀ ਆ ਜਾਂ ਉੱਧਰੋਂ ਲੈ ਕੇ ਆਉਣੀ ਆ, ਫਿਰ ਇੱਕ ਜਣੇ ਨੂੰ ਬਾਹਰ ਖੋਲ ਕੇ ਤੇ ਫੜਨਾ ਪੈਂਦਾ ਇੱਥੋਂ। ਇੱਕ ਥੱਲੋਂ ਵੀ ਆਵੇ ਲੱਗਣ ਲੱਗ ਗਿਆ, ਪਤਾ ਨਹੀਂ ਤਰੇਲ ਪੈਂਦੀ ਉਹਦੇ ਨਾਲ ਗਿੱਲਾ ਜਿਹਾ ਹੋ ਗਿਆ। ਕਈ ਵਾਰੀ ਜਦੋਂ ਮੀਂਹ ਪੈ ਜਾਂਦਾ ਉਦੋਂ ਵੀ ਇਵੇਂ ਹੋ ਜਾਂਦਾ, ਮੂੰਹ ਨੂੰ ਥੋੜਾ ਜਿਹਾ ਲੱਗਣ ਲੱਗ ਜਾਂਦਾ। ਲਓ ਜੀ ਧਾਰ ਝੋਲ ਕੇ ਹੁਣ ਉੱਧਰ ਸਰਬਜੀਤ ਨੇ ਗਾਂ ਚੋਲੀ ਆ, ਦੂਜੀ ਗਾਂ ਮੈਂ ਚੋ ਲੈਂਦੀ, ਉਹ ਮੱਝ ਚੋਲੂਗੀ। ਸਬਜ਼ੀ ਆਪਣੀ ਬਣ ਗਈ ਆ, ਬਸ ਫਿਰ ਮਿਲਦੇ ਆ। ਲਓ ਜੀ ਟਾਈਮ ਆ ਜਿਹੜਾ ਛੇ ਵੱਜ ਗਏ ਸ਼ਾਮ ਦੇ। ਪਸ਼ੂਆਂ ਨੂੰ ਕਰ ਦਈਏ ਅੰਦਰ ਤੇ ਪੱਠੇ ਪਾ ਦਈਏ। ਇੱਧਰ ਰੋਟੀਆਂ ਦੀ ਤਿਆਰੀ ਚੁੱਲ੍ਹੇ 'ਤੇ।
ਆ ਛੱਡੇ ਕੇ ਕਹਿ ਗਈ। ਇੱਧਰ ਵੀ ਲਾਈਟ ਛੱਡ ਕੇ ਆਵਾਂ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਦੇਖ ਕੇ ਸੋਹਣਾ ਜਿਹਾ ਕਮੈਂਟ ਵੀ ਜ਼ਰੂਰ ਕਰਿਆ ਕਰੋ। ਗਾਂਹ ਹੋ ਇੱਧਰ, ਇਹਦੇ ਚ ਕੀ ਆ? ਠਹਿਰ ਜਾ, ਠਹਿਰ। ਚੱਲ ਉੱਧਰ ਹੋ। ਲਓ ਜੀ, ਆਪਾਂ ਇਹਨਾਂ ਨੂੰ ਅੰਦਰ ਕਰ ਦਈਏ। ਅੰਦਰ ਬੰਨ੍ਹ ਕੇ ਇਹਨਾਂ ਨੂੰ ਤੇ ਇੱਥੇ ਪਾ ਦਾਂਗੇ ਪੱਠੇ, ਸੁਬਾਹ ਫੇਰ ਬਾਹਰ ਬੰਨਾਂਗੇ। ਇਸ ਵੇਲੇ ਦੁਕਾਨ ਤੋਂ ਥੋੜਾ ਜਿਹਾ ਲੇਟ ਆਉਂਦੇ ਆ। ਦੁਪਹਿਰੇ ਤਾਂ ਪੱਠੇ ਪਾ ਦਿੰਦੇ, ਹਰਮਨ ਦੇ ਡੈਡੀ ਪਾ ਦਿੰਦਾ, ਉਦੋਂ ਆ ਜਾਂਦੇ ਆ ਘਰੇ। ਇਸ ਵੇਲੇ ਆਪਣੀ ਡਿਊਟੀ, ਸੁਬਾਹ ਵੀ ਉੱਠ ਕੇ ਆਪਾਂ ਹੀ ਬਾਹਰ ਕੱਢਦੇ ਹੁੰਦੇ ਉਹਨਾਂ ਨੂੰ, ਆਪਾਂ ਕਦੇ ਨਹੀਂ ਉਠਾਇਆ ਸੁਬਾਹ। ਤੇ ਇਸ ਦੇ ਨਾਲ ਹੀ ਆਪਾਂ ਕਰਦੇ ਹਾਂ ਵੀਡੀਓ the and. ਜਿਹੜੇ ਵੀ ਭੈਣ ਭਰਾ ਨਵੇਂ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।